ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Tejinder Middukhera। ਅੱਜ ਕਰਦੇ ਮੇਰੇ ਪਿੰਡ ਦੀ ਸੱਥ ਦੀ ਸੈਰ, ਜਿੱਥੇ ਬਾਬੇ ਖੇਡਦੇ ਤਾਸ਼, ਲੋਕਾਂ ਦੇ ਦਿਲਾਂ 'ਚ ਵਸਦਾ ਰੱਬ। ਸੋ ਇਹ ਪਿੰਡਾਂ ਦੀਆਂ ਅਨਮੋਲ ਯਾਦਾਂ ਜੋ ਬਹੁਤ ਹੁਣ ਘੱਟ ਪਿੰਡਾਂ 'ਚ ਰਹਿ ਗਈਆਂ, ਸੋ ਹੌਲੀ ਹੌਲੀ ਇਹ ਖਤਮ ਹੁੰਦੀਆਂ ਜਾ ਰਹੀਆਂ। ਸੋ ਜਿੱਥੇ ਵੀ ਹੁੰਦੀ ਹੈ ਜਾਇਆ ਕਰੋ, 10 ਮਿੰਟ ਟਾਈਮ ਮਿਲਦਾ ਕਦੇ।
ਬੜੇ ਕਿਸਮਤ ਵਾਲੇ ਪਿੰਡ ਉਹ ਅੱਜ ਵੀ ਜੋ ਜਿੱਥੇ ਸੱਥਾਂ 'ਚ ਬਾਬੇ ਬਹਿ ਕੇ ਤਾਸ਼ ਖੇਡਦੇ ਨੇ ਔਰ ਲੋਕ ਇਕੱਠੇ ਸਿਰ ਨਾਲ ਸਿਰ ਜੋੜ ਕੇ ਬਹਿੰਦੇ ਨੇ। ਸੋ ਬੇਨਤੀ ਹੈ ਜਿੱਥੇ ਵੀ ਹੁੰਦੀ ਹੈ ਸੱਥ 'ਚ ਉੱਥੇ ਬਾਹਲਾ ਨਹੀਂ ਤਾਂ 5-10 ਮਿੰਟ ਜ਼ਰੂਰ ਦੀ ਆਨੰਦ ਮਾਣਿਆ ਕਰੋ ਇਹਨਾਂ ਦੀ। ਸੋ ਇਹ ਯਾਦਾਂ ਹੈ, ਹਰੇਕ ਪਿੰਡ 'ਚ ਨਹੀਂ ਰਹੇਗੀਆਂ, ਬਹੁਤ ਥੋੜ੍ਹੇ ਪਿੰਡਾਂ 'ਚ ਹੈ। ਸੋ ਹੌਲੀ ਹੌਲੀ ਇਹ ਕਲਚਰ ਖਤਮ ਹੁੰਦਾ ਜਾਂਦਾ। ਸੋ ਅੱਜ ਦਿਖਾਉਣੇ ਮੇਰੇ ਸੱਥ ਦੀ ਸੈਰ, ਆ ਜਾਓ।
ਅਸੀਂ ਲਾਉਂਦੇ ਨਹੀਂ ਬਾਈ।
ਠੋਕੀ ਭੇਜੀ ਸਾਨੂੰ ਕੀ ਲੋੜ?
ਹੱਥ ਜਨ ਵੀ ਐਂਡ ਤੇ ਆਈ ਆ ਤਾਂ ਸਾਨੂੰ ਕੀ ਲੋੜ ਹੈ ਵੀ ਲਾਉਣ ਦੀ ਯਾਰ, ਉਹਦੇ ਕੋਲੇ ਹੋਊਗੀ ਤਾਂ ਲਾਊਗਾ।
ਮੂਲਾ ਮੂਲਾ ਮੂਲਾ
ਮੂਲਾ, ਹਾਂ ਮੂਲਾ।
ਉਹ ਵੀ ਨਹੀਂ ਫਾਈਨਲ ਕੀਤੀ ਉਹਨੇ।
ਨਹੀਂ ਕਰਦੇ ਸੀ ਸਾਨੂੰ ਫਿਰ ਕੀ ਦੇਖਣਾ।
ਇਹ ਨੰਬਰ ਹੈ ਨਾ ਬੜੋ ਬਾਜੀ ਕਰਾਂਗੇ ਕੁਛ ਚਲੋ ਜੀ।
ਆ ਜਾ। ਹਾਂ, ਇਹ ਤਾਂ ਹੈਗੀ।
ਹੁਣ ਬਾਜੀ ਤੇ ਹੋ
ਬਾਜੀ ਹੋ ਗਈ ਨੰਬਰ
ਹੋ ਜੂ ਹੋ ਜੂ।
ਬਾਈ
ਸੀ ਵੇ ਕੋਟ
ਮੰਨ ਲੈ ਬੇਗੀ ਕੀ ਪੈਂਦਾ ਹੁਣ? ਟਿੱਕੀ ਹੈ ਨਹੀਂ ਇਹਦੇ ਕੋਲ ਤਾਂ, ਛਿੱਕੀ ਵੀ ਹੈ ਨਹੀਂ। ਦੋਨੇ ਹੀ ਹਾਂ ਕਹਿਣਾ ਹੀ ਹਸਤਾ ਯਾਰ ਬੰਨ ਕੇ।
ਇਹ ਬਣਾ ਕੇ ਵਿਹਲੇ ਹੋ ਗਏ ਯਾਰ।
ਹੋਰ
ਤੇ ਤੂੰ ਪਹਿਲੇ ਕਿਹੜੇ ਕਰ ਲੈਂਦਾ ਜਿਹੜਾ ਆ ਕੇ ਬਣਾ ਕੇ ਵਿਹਲੇ ਹੋ? ਪਹਿਲੇ ਕਿਹੜੇ ਕਰ ਲੈਂਦਾ ਜਿਹੜਾ?
ਨਹੀਂ, ਅਸੀਂ ਪੱਤਾ ਪਾੜ ਦਿੰਦੇ ਹੁਣ।
ਓਏ ਅੱਡੇ ਦਾ
ਨਾ ਛਿੱਕੀ ਟੁੱਟਦੀ ਹੈ ਨਾ।
ਆ ਪਾ ਨੰਬਰੀ ਹੁਣ।
ਫਿਰ ਹੋਰ ਕੀ, ਉਹਨਾਂ ਕੋਲ ਤਾਂ ਨੌ ਹੀ ਹੈ ਤੇ ਨੌ ਚ ਤਾਂ ਬੰਨੂ ਹੈ, ਕਦੋਂ ਹੀ ਬੰਨੂ ਹੈ।
ਆ ਸਾਡਾ ਤਾਂ ਅਸੀਂ ਤਾਂ ਇਹਨੇ ਜੱਕਾ ਵਿਖਾਇਆ ਸੀ, ਉਹ ਲੈ ਕੇ ਜਾਣਾ ਸੀ, ਹੋਰ ਸਾਰੇ ਲੈ ਜਾਣਾ ਸਾਡੇ ਕੋਲ।
ਸਾਡਾ ਖਾਲੀ ਖੱਟ ਪਾਏ ਮਗਰਲਾ
ਟਿੱਕੀ ਪਾ। ਨੈਲਾ ਕਿਹਨੇ ਸਿੱਟਿਆ?
ਮੈਂ ਸਿੱਟਿਆ, ਲੈ ਕੇ ਜਾਊਂਗਾ, ਜੋੜ ਲਗਾ ਲਓ।
ਨੈਲਾ ਤਾਂ ਮੇਰੇ ਕੋਲੇ ਹੈ, ਆ ਰਿਹਾ।
ਹਾਂ ਚੱਲ ਟਿੱਕੀ ਆ ਲੈ ਫੋਕਾ ਤਾਂ
ਫੋਕਾ ਹੈ, ਫੋਕਾ ਪਰ
ਨੰਬਰੀ ਤਾਂ ਗਿਆ ਪਹਿਲਾਂ ਹੀ, ਨੰਬਰੀ ਤਾਂ ਪਹਿਲਾਂ ਹੀ ਇੱਧਰ ਆ ਗਿਆ।
ਦੁੱਕੀ ਸੇ ਦੇ ਨੰਬਰ
ਟਿੱਕੀ ਆਇਆ ਸਾਡਾ
ਆ ਗਿਆ ਆ ਬਈ ਦੁੱਕੀ ਨੰਬਰੀ।
ਪਤਾ ਮੈਨੂੰ
ਸਿੱਟ ਦੇ ਬਾਅਦ ਦੁੱਕੀ ਸਿੱਟੀ ਚੱਲ ਆ ਜਾਂਦੇ।
ਆਪਾਂ ਪਹਿਲਾਂ ਫੜਨਾ ਆਪਾਂ।
ਨਹੀਂ, ਆਪਾਂ ਜੱਕਾ ਫੜਨਾ ਜਿਹੜਾ ਵਿਖਾਇਆ ਇਹਨੇ। ਹਾਂ, ਜਿਹੜਾ ਜੱਕਾ ਲੈ ਜਾਂਗੇ, ਲੈ ਜਾਂਗੇ,
ਪਤਾ ਲੱਗ ਜੂਗਾ।
ਲੈ ਜਾਂਗੇ।
ਜੱਕਾ ਅਸੀਂ ਉਹੀ ਲੈ ਕੇ ਆਣਾ ਯਾਰ।
ਉਹੀ ਜੱਕਾ ਲੈ ਕੇ ਜਾਣਾ, ਹੋਰ ਨਹੀਂ ਲੈ ਕੇ ਜਾਣਾ।
ਹੱਥ ਨੇ ਫੇਰ ਪਾ ਦੀ ਅੱਜ।
ਉਹ ਅੱਠੀ ਆ ਗਈ ਉਹਦੇ ਕੋਲੇ ਕਿਹੜਾ ਦੇ ਕੇ।
ਐ ਜ਼ਰੂਰ ਆਖੀ ਸਾਡੇ ਆ ਬੰਦਾ ਅੜਕੀ ਹੈ ਨਾ ਕਿਸੇ ਦੀ ਮੰਨੇ ਨਾ ਕਿਸੇ ਦੀ ਕਰਿਆ, ਗੱਲ ਜ਼ਰੂਰ ਆਖੀ, ਹੋਰ ਭਾਵੇਂ ਕੁਛ ਨਾ।
ਉਹ ਨੌ ਹੀ ਰੱਖਾਂਗੇ ਤੇਰੇ ਕੋਲ।
ਪਾਸਾ ਪੱਤਰੀ ਦਾ ਖਿਡਾਰੀ ਆਪਣੇ ਪੰਜਾ ਪੱਤਰੀ ਮੈਨੂੰ ਪਾਸੇ ਹੁੰਦੀ ਮੇਰੇ ਨਾਲ ਵਿੱਚ ਆ ਜਾ।
ਕਿਹੜਾ ਜੱਕਾ ਹੀ ਚੱਕਣਾ ਅਰੇ ਜੱਕਾ ਹੀ ਆਪਦਾ ਨਹੀਂ ਦੇਣਾ।
ਓ ਯਾਰ ਲੈ ਯਾਰ, ਕਿਉਂ ਡਰਦਾ ਯਾਰ?
ਜੱਕਾ ਨਹੀਂ ਨੇ ਬਾਈ, ਜੱਕਾ
ਲੈ ਗਏ ਸਾਡੇ
ਸਾਡੇ ਵਾਲੀ ਦੀ ਜਿੱਦ ਹੈ, ਉਹ ਚੱਕਣਾ ਨਾ ਪੈ ਜੇ ਬੇਗੀ ਤਾਂ ਜੱਕਾ ਨਹੀਂ ਪੈਣ ਦਿੰਦੇ।
ਕਿਉਂ ਮੰਨ ਗਏ?
ਹਾਂ, ਇਹ ਲੈ ਲੈ ਫਿਰ ਆਪ।
ਐਸੇ ਦੀ ਐਸੀ।
ਫਿਰ ਆ ਲੈ ਲਓ, ਚੱਲ ਫਿਰ ਇੱਧਰ ਲੈ ਲੈਂਦੇ ਆ ਫਿਰ।
ਸੀਪ ਲੈ ਹੁਣ ਤਾਂ।
ਹਾਂ, ਸੀਪ ਲੈ ਲਓ।
ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਇਹ ਪਿੰਡਾਂ ਦੀ ਇੱਕ ਅਨਮੋਲ ਯਾਦ ਹੈ, ਸੋ ਵਿਰਸਾ ਹੈ ਸਾਡੇ ਪਿੰਡਾਂ ਦਾ ਪੁਰਾਣਾ, ਜੋ ਅੱਜ ਟਾਵੇਂ ਟਾਵੇਂ ਪਿੰਡਾਂ 'ਚ ਰਹਿ ਗਿਆ, ਸੋ ਅਲੋਪ ਹੋ ਜਾਂਦਾ ਇਹ ਵਿਰਸਾ ਵੀ ਅੱਜ ਕੱਲ੍ਹ। ਸੋ ਚੰਗੀ ਵੀਡੀਓ ਲੱਗੇ ਸ਼ੇਅਰ ਜ਼ਰੂਰ ਕਰੋ ਕਿ ਹੋਰ ਵੀ ਲੋਕ ਇਸ ਨੂੰ ਆਨੰਦ ਮਾਣ ਸਕਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੇਜ 'ਤੇ ਨਵੇਂ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ।